ਬਾਈ।
ਇੱਕ ਅਸੀਂ 95,000 ਦੀ ਲਈ, ਇੱਕ 1,05,000 ਦੀ।
ਠੀਕ ਹੈ ਜੀ।
ਆਹ ਵੇਖੋ ਕਿੰਨੇ ਦੀ ਬਣਦੀ।
ਆਹ ਦੇਖੋ ਕਿੰਨਾ ਰੇਟ ਹੈ, ਇਸ ਵਾਰੀ ਕਨਫਰਮ ਕਰਤਾ। ਤੇ ਪਿਛਲੀ ਵਾਰੀ ਵੀਡੀਓ ਦੇ ਵਿੱਚ ਮੈਂ ਮਾਫੀ ਵੀ ਚਾਹੁੰਦਾ ਚੱਲ ਹਨਾ, ਮੈਂ ਰੇਟ ਤਾਂ ਨਹੀਂ ਪੁੱਛਿਆ ਸੀ ਕਿਉਂਕਿ ਕੋਈ ਵਪਾਰੀ ਵੀਰਾਂ ਨੇ ਵਪਾਰੀ ਤੋਂ ਖਰੀਦਣੇ ਹੁੰਦੇ ਆ।
ਤੋਂ ਬਾਈ ਇੱਕ ਕੱਟੀ ਤੋਂ, ਮੈਂ ਮਜ਼੍ਹਬੀ ਸਿੱਖ ਬੰਦਾ, ਮੈਂ ਜ਼ਿਮੀਂਦਾਰ ਨਹੀਂ ਗਾ।
ਠੀਕ ਹੈ ਜੀ।
ਮਾਫ ਕਰਨਾ।
ਹਾਂਜੀ।
ਇੱਕ ਕੱਟੀ ਤੋਂ ਅੱਜ ਸਾਡੇ ਕੋਲੇ 27, 28 ਮਹੀਆਂ ਦੋ ਦੋ ਜਗ੍ਹਾ ਤੇ ਆ।
ਠੀਕ।
ਬਾਈ 15 ਕਿੱਲਿਆਂ ਨਾਲ ਰੀਸ ਨਹੀਂ ਕਰਦਾ।
ਸਹੀ ਗੱਲ ਆ। ਲਓ ਵੀ ਮਿੱਤਰੋ, ਲਾਈਵ ਸੌਦਾ ਹੋ ਰਿਹਾ, ਦੇਖਦੇ ਆ ਬਣਦੀ ਹੈ ਗੱਲ ਕਿ ਨਹੀਂ। ਅੰਕਲ ਹੁਣੀ ਪਾਉਣਗੇ ਪਟਾਕੇ। ਤੇ ਬਾਕੀ ਇਦਾਂ ਦੇ ਜਿਹੜੇ ਬੰਦੇ ਆਪ ਨੂੰ ਮਿਲਦੇ ਵੀ ਰਹਿੰਦੇ ਆ। ਅੰਕਲ ਜੀ ਇਹਨਾਂ ਨੇ ਠੀਕ ਹੈ ਜੀ।
ਲੰਡੇ ਕੇ ਪਿੰਡ ਆ ਸਾਡਾ। ਮੋਗੇ ਦੇ ਨਾਲ ਆ, ਅੰਮ੍ਰਿਤਸਰ ਰੋਡ ਤੇ।
ਠੀਕ ਹੈ ਅੰਕਲ।
ਸਾਡੇ ਕੋਲ ਦੋ ਹੱਥੇ ਆ ਮੱਝਾਂ ਦੇ।
ਠੀਕ ਹੈ ਅੰਕਲ।
ਅਸੀਂ ਦੁੱਧ ਮੋਗੇ ਪਾਉਣੇ ਆ 70 ਰੁਪਏ ਕਿਲੋ, ਸਾਡਾ ਚੱਲ ਵਧੀਆ ਕੰਮ ਚੱਲੀ ਜਾਂਦਾ।
ਵਧੀਆ ਕੰਮ ਚੱਲੀ ਜਾਂਦਾ।
ਜੇ ਕੰਮ ਵੇਖੋ, ਬੰਦਾ ਮਿਹਨਤ ਕਰਦਾ ਤੇ ਸਾਰਾ ਕੁਝ ਕਮਾਉਂਦਾ।
ਬਿਲਕੁਲ ਹਨਾ ਜੀ।
ਜਿਹਨੇ ਕੰਮ ਹੀ ਨਹੀਂ ਕਰਨਾ, ਉਹਨੇ ਤਾਂ ਫਿਰ ਫਾਹਾ ਲੈਣਾ ਹੀ ਲੈਣਾ।
ਉਹਨੇ ਫਾਹਾ ਲੈਣਾ ਹੀ ਲੈਣਾ।
ਚਾਹੇ ਪੈਲੀ ਕਿੰਨੀ ਵੀ ਹੋਵੇ, ਹੈਨਾ?
ਸਹੀ ਗੱਲ ਅੰਕਲ ਹਨਾ, ਬਹੁਤ ਵਧੀਆ ਗੱਲ ਕੀਤੀ ਹਨਾ ਜੀ।
ਹਾਂ।
ਅੰਕਲ, ਕਿਵੇਂ ਅੱਜ ਫਿਰ ਕੀ ਮਾਹੌਲ ਸੀਗਾ ਮੰਡੀ ਦਾ, ਤੁਸੀਂ ਦੇਖਣ ਆਏ ਕਿ?
ਮਾਹੌਲ ਠੀਕ ਆ, ਵਧੀਆ। ਨਹੀਂ, ਲੈ ਲਈਆਂ ਦੋ ਮੱਝਾਂ ਬਾਈ ਅਸੀਂ।
ਮੱਝਾਂ ਲੈ ਲਈਆਂ ਨਾ?
ਆ ਤੀਜੀ ਲੈਣ ਲੱਗੇ ਆ।
ਤੀਜੀ ਲੈਣ ਲੱਗੇ, ਚਲੋ ਵੀ ਇਹਦਾ ਵੀ ਹਨਾ ਬਾਈ।
ਇੱਕ ਅਸੀਂ 95,000 ਦੀ ਲਈ, ਇੱਕ 1,05,000 ਦੀ।
ਠੀਕ ਹੈ ਜੀ।
ਆਹ ਵੇਖੋ ਕਿੰਨੇ ਦੀ ਬਣਦੀ।
ਆਹ ਦੇਖੋ ਕਿੰਨੇ ਦੀ ਬਣਦੀ ਆ।
ਹਾਂ।
ਅੰਕਲ, ਉਹਦੀਆਂ ਦੀ ਕੀ ਡਿਟੇਲ ਆ ਜਿਹੜੀਆਂ ਆਪਾਂ ਖਰੀਦੀਆਂ ਹਨਾ, ਵੀ ਦੁੱਧ ਕੀ ਅੰਦਾਜ਼ਾ ਹਨਾ ਤੁਸੀਂ?
ਉਹ ਤਾਂ 13, 14 ਕਿਲੋ ਦੇ ਅੰਦਾਜ਼ਾ ਦੱਸਦੇ ਆ, ਗਾਂਹ ਵੇਖੋ ਜਾ ਕੇ ਕੀ ਹਾਂ।
ਗਾਂਹ ਆਪਣਾ ਹਨਾ। ਤੇ ਕਿਵੇਂ ਆਪਣਾ ਜਾਣੀ ਕਿ ਜਿਵੇਂ ਆਪਣਾ ਹੱਥ ਦਾ ਕੰਮ ਆ, ਵਪਾਰ ਦਾ ਕੋਈ ਨਹੀਂ?
ਨਹੀਂ, ਵਪਾਰ ਦਾ ਨਹੀਂ, ਸਾਡਾ ਹੱਥ ਦਾ ਇਕੱਲਾ ਕੰਮ।
ਠੀਕ ਹੈ ਜੀ।
ਚੋ ਕੇ ਦੁੱਧ ਮੋਗੇ ਪਾਉਣੇ ਆ ਸ਼ਹਿਰ ਦੇ ਵਿੱਚ।
ਮੋਗੇ ਪਾਉਂਦੇ ਆ।
ਹਾਂਜੀ।
ਤੇ ਜਾਣੀ ਕਿ ਜਿਵੇਂ ਅੰਕਲ ਕਈ ਬੰਦੇ ਕਹਿੰਦੇ ਵੀ ਪਸ਼ੂ ਇਹਦੇ ਕੰਮ ਦੇ ਵਿੱਚ ਹਨਾ ਹੈ ਨਹੀਂ ਗਾ ਕੋਈ ਫਾਇਦਾ।
ਬਾਈ 15 ਕਿੱਲਿਆਂ ਨਾਲ ਰੀਸ ਨਹੀਂ ਕਰਦਾ।
ਸਹੀ ਗੱਲ ਆ ਹਨਾ।
20 ਕਿੱਲਿਆਂ ਨਾਲ ਰੀਸ ਨਹੀਂ ਕਰਦਾ।
ਸਹੀ ਗੱਲ ਆ ਜੀ।
ਇਹ ਰੋਜ਼ ਦੀ ਕਮਾਈ, ਉਹ ਕੋਈ ਕਮਾਈ ਥੋੜੀ, ਖਰਚਾ ਕਰੀ ਜਾਓ। ਜਦੋਂ ਪੈਲੀ 'ਚ ਵੜਦਾ ਬੰਦਾ, ਪੈਸੇ ਸਿੱਟਣ ਲੱਗ ਪੈਂਦਾ, ਉਹ ਗਾਂਹ ਮਹਾਰਾਜ ਦੇ ਵਾਸਤੇ ਜਾ ਕੇ ਹੁਣ ਚੋ ਲੈਣੀ ਆ, ਦੁੱਧ ਪਾਵਣਾ, ਪੈਸੇ ਬਣਨੇ।
ਹਾਂਜੀ। ਬਿਲਕੁਲ ਹਨਾ, ਵੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਇਹਨਾਂ ਨੇ ਆਪਾਂ ਨੂੰ ਕੁਛ ਨਾ ਕੁਛ ਦੇਣਾ ਹੀ ਆ ਜੀ।
ਵਾਧੂ।
ਹਨਾ।
ਹਾਂ, ਅੱਛਾ, ਹੋਰ ਮੈਂ ਤੁਹਾਨੂੰ ਦੱਸਦਾ, ਹੁਣ ਕੋਈ ਕੰਮ ਕਰਕੇ ਰਾਜੀ ਨਹੀਂ, ਬੀਬੀਆਂ ਭੈਣਾਂ ਨਹੀਂ ਕਰਕੇ ਰਾਜੀ।
ਹਾਂ।
ਤੇ ਭੁੱਖੇ ਤਾਂ ਮਰਨਾ ਹੀ ਮਰਨਾ ਫਿਰ, ਹਨਾ?
ਬਿਲਕੁਲ ਹਨਾ ਜੀ।
ਜਿਹਨੇ ਕੰਮ ਨਹੀਂ ਕਰਨਾ, ਉਹਨੇ ਤਾਂ ਮਰਨਾ ਹੀ ਆ।
ਮਰਨਾ ਹੀ ਹੈ ਨਾ।
ਅਸੀਂ ਇੱਕ ਕੱਟੀ ਤੋਂ ਬਾਈ, ਇੱਕ ਕੱਟੀ ਤੋਂ, ਮੈਂ ਮਜ਼੍ਹਬੀ ਸਿੱਖ ਬੰਦਾ, ਮੈਂ ਜ਼ਿਮੀਂਦਾਰ ਨਹੀਂ ਗਾ।
ਠੀਕ ਹੈ ਜੀ।
ਮਾਫ ਕਰਨਾ।
ਹਾਂਜੀ।
ਇੱਕ ਕੱਟੀ ਤੋਂ ਅੱਜ ਸਾਡੇ ਕੋਲੇ 27, 28 ਮਹੀਆਂ ਦੋ ਦੋ ਜਗ੍ਹਾ ਤੇ ਆ।
ਠੀਕ ਹੈ ਜੀ।
27, 28 ਮਹੀਆਂ।
ਮਿਹਨਤ ਕੀਤੀ ਹੈ ਤੁਸੀਂ।
ਹਾਂ, ਮਿਹਨਤ, ਗੱਡੀ ਵੀ ਆ ਸਾਡੇ ਕੋਲ, ਦੋ ਮੋਟਰਸਾਈਕਲ ਵੀ, ਸਕੂਟਰੀ ਵੀ ਆ।
ਸਕੂਟਰੀ ਵੀ ਆ ਨਾ।
ਸਾਰਾ ਸਾਧਨ ਹੀ ਆ।
ਹਾਂ, ਉਹ ਫਿਰ ਅੰਕਲ ਤੁਸੀਂ ਮਿਹਨਤ ਕੀਤੀ ਕਰਕੇ ਹਨਾ ਜੀ।
ਮੇਰੇ ਨਾਲ ਤੁਹਾਡੇ ਆਂਟੀ ਬਹੁਤ ਸੀਗੀ ਕਰਮਾਂ ਵਾਲੀ।
ਠੀਕ ਹੈ ਜੀ।
ਉਹ ਸਾਰੀ ਮਿਹਨਤ ਉਹਦੀ, ਉਹਦਾ ਫਲ ਲੱਗਾ। ਉਹਨੇ ਇੰਨੇ ਪਸ਼ੂ ਡੰਗਰ ਸਾਹਮਣੇ ਸਾਰਾ ਕੁਝ ਕਰਨਾ, ਉਹ ਬਸ ਸਾਨੂੰ ਨਤੀਜਾ ਹੀ, ਉਹਨੂੰ ਪੈਸੇ ਅਸੀਂ ਜੇ 20,000 ਰੁਪਇਆ ਲਿਆ ਕੇ ਫੜਾਤਾ, ਉਹਨੇ 30 ਕਰ ਦੇਣਾ ਥੋੜੇ ਚਿਰ ਬਾਅਦ।
ਹਾਏ।
ਤਾਂ ਸਾਡਾ ਹੋਇਆ।
ਸਹੀ ਗੱਲ ਆ ਹਨਾ। ਤੇ ਆਹ ਅੰਕਲ ਇਹਦੇ ਬਾਰੇ ਵੀ ਹਨਾ ਦੱਸੋ ਵੀ ਅੰਕਲ ਉਹਨਾਂ ਨੇ ਇਹਦਾ ਵੀ ਜਿਹੜਾ ਸੌਦਾ ਗੱਲਬਾਤ ਕਰਦੇ ਕਰਦੇ ਡਨ ਕਰਤਾ ਏ।
ਹਾਂ।
ਚਲੋ ਆਪਾਂ ਆਈਡੀਆ ਜਿਹਾ ਦੱਸਾਂਗੇ, ਕੀ ਮੁੱਲ ਮੰਗਦੇ ਸੀ ਬਾਈ ਹੁਣੀ ਇਹਦਾ ਜੀ?
ਇਹਦਾ ਮੁੱਲ ਤਾਂ ਮੰਗਦੇ ਸੀ
ਕਿੰਨਾ? 85 ਮੰਗਦੇ ਸੀ, ਇਹ ਸਾਡਾ 75 ਚ ਹੋ ਗਿਆ ਜੀ।
75 ਚ ਹੋ ਗਿਆ ਹਨਾ।
ਹਾਂ, ਹਾਂ।
ਤੇ ਲਓ ਵੀ ਹਨਾ ਵੀ ਅੰਕਲ ਜੀ ਉਹਨਾਂ ਨੇ ਬਹੁਤ ਸੋਹਣੀਆਂ ਗੱਲਾਂ ਬਾਤਾਂ ਕੀਤੀਆਂ।
ਹਾਂਜੀ, ਹਾਂਜੀ।
ਤੇ ਆਪਾਂ ਬਾਈ ਤੋਂ ਵੀ ਹਨਾ ਜਿਹਨੇ ਵੇਚੀ ਆ।
ਹਾਂ, ਉਹ ਬਾਈ
ਵੀਰੇ, ਕੀ ਡਿਟੇਲ ਸੀਗੀ ਇਹਦੀ ਝੋਟੀ ਦੀ ਇਹਦੀ?
14 ਸੇਰ 15 ਸੇਰ ਦੁੱਧ ਦੱਸਦੇ ਜੀ।
14 ਸੇਰ ਹਨਾ ਬਾਈ। ਹੁਣ ਬਾਈ ਕਿਹੜੇ ਸੂਏ ਸੂਈ ਇਹ?
ਇਹ ਤੀਜੇ ਸੂਏ ਸੂਈ ਹੈ।
ਤੀਜੇ ਸੂਏ ਸੂਈ ਆ। ਮੈਂ ਸੂਈ ਵੀ ਬਾਈ ਇੱਕ ਦੋ ਦਿਨਾਂ ਦੀ ਲੱਗਦੇ ਹਨਾ?
ਸੁਬਾਹ ਸੂਈ ਜੀ, ਰਾਤੀ।
ਰਾਤ ਹੀ ਹਜੇ ਸੂਈ ਆ।
ਗੱਲ ਬਾਈ ਝੂਠੀ ਹੈ ਕਿ ਗਲਤ ਆ?
ਤੇ ਅੰਕਲ ਉਹਨਾਂ ਨਾਲ ਗੱਲਾਂ ਬਾਤਾਂ ਹਨਾ
ਜਿਹੜਾ ਕੰਮ ਨਾ ਕਰੂ ਉਹ ਤਾਂ ਫਾਹਾ ਲਊਗਾ ਇੱਕਦਮ।
ਅੰਕਲ, ਮੋਬਾਈਲ ਨੰਬਰ ਬੋਲ ਦਿਓ ਤਾਂ ਕਿਸੇ ਵੀਰ ਨੇ ਹਨਾ।
98556 50819।
50819।
ਲੰਡੇ ਕੇ ਪਿੰਡ ਆ ਸਾਡਾ, ਅੰਮ੍ਰਿਤਸਰ ਰੋਡ ਤੇ, ਮੋਗੇ ਦੇ ਨਾਲ।
ਠੀਕ ਹੈ ਜੀ।
ਹਾਂਜੀ।
ਕਹਿਣ ਦਾ ਮਤਲਬ ਵੀ ਕੋਈ ਵੀਰ ਵੇਚਣਾ ਚਾਹੁੰਦਾ, ਉਹ ਵੀ ਮਾੜਾ ਮੋਟਾ ਸੰਪਰਕ ਕਰ ਲੇ ਤੁਹਾਡੇ।
ਹਾਂ, ਕਰ ਲੇ ਸਾਡੇ ਨਾਲ।
ਸਹੀ ਗੱਲ ਆ ਹਨਾ।
ਅਸੀਂ ਜੇ ਕੋਈ ਚੰਗਾ ਪਸ਼ੂ ਮਿਲੂ ਤਾਂ ਅਸੀਂ ਘਰੇ ਹੀ ਆ ਜਾ ਵੜਾਂਗੇ ਉਹਦੇ।
<laughs> ਬਿਲਕੁਲ ਹਨਾ।
ਅਸੀਂ ਲੈਂਦੇ ਰਹਿੰਦੇ ਆ, ਹਰ ਮਹੀਨੇ ਦੋ ਤਿੰਨ ਮਹੀਆਂ ਲੈਣੀਆਂ ਲੈਣੀਆਂ।
ਵਧੀਆ ਗੱਲ ਆ ਹਨਾ।
ਹਾਂਜੀ, ਹਾਂਜੀ।
ਤੇ ਲਓ ਵੀ ਦਰਸ਼ਕ ਵੀਰੋ, ਇਹ ਹਨਾ ਮੱਝ ਦਾ ਜਿਹੜਾ ਅੰਕਲ ਜੀ ਉਹਨਾਂ ਨੇ ਗੱਲ ਕਰਦੇ ਕਰਦੇ ਉਦੋਂ ਨੂੰ ਸੌਦਾ ਹੋ ਗਿਆ ਇਹ, ਕਿਉਂਕਿ ਅੰਕਲ ਉਹਨਾਂ ਨੇ ਦੱਸਿਆ ਵੀ ਇਹ ਕੰਮ ਦੇ ਵਿੱਚ ਜਿਹੜਾ ਬੰਦਾ ਮਿਹਨਤ ਕਰਦਾ, ਕਿਸੇ ਟਾਈਮ ਬਾਈ ਹੁਣੀ ਕਹਿੰਦੇ ਵੀ ਆਪਣੇ ਕੋਲੇ ਇੱਕ ਕੱਟੀ ਸੀ, ਅੱਜ ਆਪਾਂ ਪੂਰਾ ਵਧੀਆ ਜਾਣੀ ਕਿ ਆਪਣਾ ਜਿਹੜਾ ਮੋਗੇ ਸ਼ਹਿਰ ਦੇ ਵਿੱਚ ਦੁੱਧ ਬਾਈ ਹੁਣੀ ਪਾਉਂਦੇ ਆ। ਤੇ ਦੇਖੋ ਤੁਸੀਂ ਹਨਾ, ਧਾਰਾਂ ਧੂਰਾਂ ਵੀ ਦੇਖੋ ਤੇ ਬੜੀ ਸੋਹਣੀ ਆ। ਤੇ ਮੁੱਲ ਵੀ ਬਾਈ ਉਹਨਾਂ ਨੇ ਵਿੱਚ ਦੱਸਤਾ। ਪਿਛਲੀ ਵਾਰੀ ਮੇਰੇ ਤੋਂ ਇਹ ਗਲਤੀ ਹੋ ਗਈ, ਮੈਂ ਲਾਈਵ ਸੌਦੇ ਦੇ ਵਿੱਚ ਮੁੱਲ ਦੱਸਣਾ ਭੁੱਲ ਗਿਆ, ਪਰ ਉਹਦੇ 'ਚ ਮੇਰੇ ਵੀਰ ਮੈਨੂੰ ਇਹ ਕਹਿੰਦੇ ਸੀ ਕਿ ਬਾਈ ਵੀਡੀਓ ਪਾਈ ਦਾ ਫਾਇਦਾ ਕੀ ਆ, ਪਰ ਰੀਜਨ ਕੀ ਆ, ਆਪਾਂ ਇੱਕ ਮੰਡੀ ਦਾ ਮਾਹੌਲ ਦਿਖਾਉਣਾ ਹੁੰਦਾ ਵੀ ਮੰਡੀ ਦੇ ਵਿੱਚ ਇਦਾਂ ਦਾ ਮਾਹੌਲ ਆ, ਕਿਵੇਂ ਵਪਾਰੀ ਵੀਰ ਇੱਕ ਦੂਜੇ ਨਾਲ ਹਨਾ ਕਿ ਜਿਵੇਂ ਕਰਕੇ ਜਾਨਵਰ ਖਰੀਦਦੇ ਆ। ਤੇ ਵੀ ਬੜੀ ਹਨਾ ਸੋਹਣੀ ਆ, ਤੇ ਬਾਕੀ ਧਾਰਾਂ ਧੂਰਾਂ ਬੜੀਆਂ ਪੋਲੀਆਂ ਏ।
ਤੁਸੀਂ ਨਾਲ ਮੁੱਲ ਪਾਉਣੇ, ਸਾਰਾ ਕੁਝ ਪਾਉਣੇ, ਅਗਲੇ ਨੂੰ ਪਤਾ ਲੱਗ ਐਡਰੈਸ ਸਾਰਾ ਦੱਸ ਦਿਓ, ਅਗਲੇ ਨੂੰ ਪਤਾ ਲੱਗ ਜਾਂਦਾ।
ਉਹਦੇ ਨਾਲ ਆਈਡੀਆ ਹੋ ਜਾਂਦਾ ਜੀ। ਬਿਲਕੁਲ ਹਨਾ।
ਵੀਡੀਓ ਵੇਖ ਲੈਂਦੇ, ਸਾਨੂੰ ਪਤਾ ਲੱਗਦਾ।
<laughs> ਬਿਲਕੁਲ ਹਨਾ ਜੀ। ਤੇ ਅੰਕਲ ਜੀ ਹੋਣੀ ਕਹਿੰਦੇ ਆਪਾਂ ਤੁਹਾਡੀਆਂ ਵੀਡੀਓ ਵਗੈਰਾ ਦੇਖਦੇ ਰਹਿੰਦੇ ਆ। ਬਾਕੀ ਝੋਟੀ ਹਨਾ ਇਹ ਵੀ ਬਹੁਤ ਚੰਗੀ ਆ, ਤੇ ਉਸ ਹਿਸਾਬ ਨਾਲ ਰੇਟ ਬਾਈ ਉਹਨਾਂ ਨੇ ਸਹੀ ਰੇਟ ਦੇ ਵਿੱਚ ਖਰੀਦ। ਹਾਂਜੀ ਅੰਕਲ।
ਅਸੀਂ ਛੇ ਬੱਚੇ ਜਾਂ ਸੱਤ ਬੱਚੇ ਜਾਂ ਅੱਠ ਬੱਚੇ ਵੀ ਸਾਲ 'ਚ ਬਚਾ ਦਿੰਨੇ ਆ, ਤੇ ਕਿੱਥੋਂ ਫਿਰ 15 ਕਿੱਲੇ ਦਾ ਰੀਸ ਕਰੂਗਾ?
ਹਾਂ।
ਉਹ ਤਾਂ ਫਿਰ 8 ਲੱਖ ਦੇ ਹਿਸਾਬ ਨਾਲ ਬਣ ਗਏ ਨਾ ਕੋ। ਬਣ ਗਏ ਨਾ?
ਹਾਂ।
ਦੁਬਾਰਾ ਹੱਥਾਂ ਨਾਲ ਖੜਾ ਹੋ ਜਾਣਾ ਜਿੱਦੇ ਅੱਠ ਨਗ ਤਿਆਰ ਹੋ ਗਏ।
ਬਿਲਕੁਲ ਹਨਾ ਜੀ।
ਆਪੇ ਕਾਮਯਾਬ ਤਾਂ ਹੋਣਾ ਹੀ ਹੋਣਾ।
ਹਾਂ।
ਪਰ ਰਖਿਆਈ ਤਾਂ ਫਿਰ ਹੋਣੀ ਹੋਣੀ ਜਿਹਨੇ ਮਿਹਨਤ ਕਰਨੀ ਹੈ।
ਮਿਹਨਤ ਕਰਨੀ ਹੈ ਨਾ ਜੀ।
ਹਨਾ?
ਬਾਕੀ ਨਵਾਂ ਹਾਣ ਖਰੀਦ ਕੇ ਜੀ ਜਦੋਂ ਆਪਾਂ ਚਾਰ ਪੰਜ ਸੂਏ ਚੋ ਲੈਂਦੇ ਤੇ ਉਹ ਰੇਟ ਵੀ ਵੱਧ ਜਾਂਦਾ ਨਾ, ਦੁੱਧ ਵੀ ਵੱਧ ਜਾਂਦਾ ਉਹਦਾ ਹਨਾ।
ਵੱਧਦਾ ਹੀ ਜਾਂਦਾ ਪਸ਼ੂ ਤਾਂ ਜਦੋਂ ਲੈ ਗਏ, ਰੇਟ ਗਾਂਹ ਦੀ ਗਾਂਹ ਵਧੀ ਜਾਣਾ, ਘਟਣਾ ਤਾਂ ਹੈ ਹੀ ਨਹੀਂ।
ਘਟਣਾ ਤਾਂ ਹੈ ਨਹੀਂ ਹਨਾ ਜੀ। ਤੇ
ਲਾ ਗੋਹੇ ਤੇ ਕੀ ਦੁੱਧ ਤਾਈ ਦਹੀਂ ਬਣ ਗਈ, ਦੁੱਧ ਬਣ ਗਈ, ਸਾਰਾ ਰਾਜ ਭਾਗ ਬਣ ਗਿਆ। ਅਗਲਾ ਕਹਿੰਦਾ ਗੋਹਾ ਨਾ ਘਰੇ ਹੋਵੇ, ਸਾਡੇ ਪਸ਼ੂ ਨਾ ਹੋਵੇ ਤੇ ਉਹਨੇ ਰੋਟੀ ਕਿੱਥੋਂ ਖਾਊਗਾ?
ਸਹੀ ਗੱਲ ਹੈ ਜੀ, ਬਿਲਕੁਲ। ਹਾਂ।
ਇੱਥੇ ਫਰਿੱਜ ਆ, ਇੱਥੇ ਖਰਚੇ ਵਧਾ ਲੇ, ਫੇਰ ਮੁੜ ਕੇ ਫਾਹਾ ਲੈਣ ਵਾਲੀ ਗੱਲ ਹੋ ਜਾਂਦੀ।
ਫਾਹਾ ਲੈਣ ਵਾਲੀ ਗੱਲ, ਬਿਲਕੁਲ ਹਨਾ ਜੀ।
ਹਾਂ।
ਤੇ ਬੜੀਆਂ ਸੋਹਣੀਆਂ ਗੱਲਾਂ ਕੀਤੀਆਂ ਅੰਕਲ ਜੀ ਉਹਨਾਂ ਨੇ।
ਠੀਕ ਆ ਜੀ।
ਤੇ ਅੰਕਲ ਬਹੁਤ ਬਹੁਤ ਧੰਨਵਾਦ ਹਨਾ ਤੁਹਾਡਾ ਜੀ।
ਤੁਸੀਂ ਦੱਸੋ ਸੇਵਾ ਕੀ ਕਰੀਏ ਤੁਹਾਡੀ?
ਨਾ, ਨਾ ਜੀ, ਬਸ।
ਦੁੱਧ ਪਿਆਈਏ ਤੁਹਾਨੂੰ?
ਨਾ, ਨਾ ਜੀ, ਤੁਹਾਡੇ ਜਿਹੜੇ ਚਿਹਰੇ ਦਾ ਨੂਰ ਹੀ ਹੈ ਨਾ ਵੀ ਇੱਕ ਸੇਵਾ ਵਾਲਾ ਏ, ਤੇ ਆਸ਼ੀਰਵਾਦ ਦਿਓ ਹਨਾ।
ਠੀਕ ਆ, ਠੀਕ
ਹਨਾ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਅੰਕਲ ਜੀ ਉਹਨਾਂ ਨੇ ਬਹੁਤ ਸੋਹਣੀਆਂ ਗੱਲਾਂ ਬਾਤਾਂ ਕੀਤੀਆਂ ਏ, ਕਿਉਂਕਿ ਹਰੇਕ ਬੰਦਾ ਨਹੀਂ ਇਦਾਂ ਦੀਆਂ ਗੱਲਾਂ ਕਰੂਗਾ, ਕਿਉਂਕਿ ਆਪਾਂ ਵੀਰ ਕਹਿ ਦਿੰਦੇ ਵੀ ਯਾਰ ਵੀ ਜਾਨਵਰਾਂ ਦੇ ਇਹਨਾਂ ਦੇ ਵਿੱਚ ਘਾਟਾ ਏ, ਪਰ ਬਾਈ ਹੋਣੀ ਕਹਿੰਦੇ ਕਿਸੇ ਟਾਈਮ ਇੱਕ ਜਾਨਵਰ ਸੀ ਤੇ ਅੱਜ ਹਾਤੇ ਤੇ ਤੂਤੀ ਬੋਲਦੀ ਹੈ ਬਾਈ ਉਹਨਾਂ ਦੀ, ਪੂਰੀ ਚੰਗਾ ਦੁੱਧ ਦਾ ਕੰਮ ਕਰਦੇ ਆ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਜਿਉਂਦੇ ਵੱਸਦੇ ਰਹੋ। ਤੇ ਸੌਦੇ ਦੇ ਵਿੱਚ ਬਾਈ ਮੈਂ ਰੇਟ ਇਸ ਵਾਰੀ ਕਨਫਰਮ ਕਰਦਾ, ਤੇ ਪਿਛਲੀ ਵਾਰੀ ਵੀਡੀਓ ਦੇ ਵਿੱਚ ਮੈਂ ਮਾਫੀ ਵੀ ਚਾਹੁੰਦਾ ਚੱਲ ਹਨਾ, ਮੈਂ ਰੇਟ ਤਾਂ ਨਹੀਂ ਪੁੱਛਿਆ ਸੀ ਕਿਉਂਕਿ ਕੋਈ ਵਪਾਰੀ ਵੀਰਾਂ ਨੇ ਵਪਾਰੀ ਤੋਂ ਖਰੀਦਣੇ ਹੁੰਦੇ ਆ। ਉਹਦੇ 'ਚ ਫਿਰ ਵਪਾਰੀ ਵੀਰ ਇਹ ਕਹਿੰਦਾ ਵੀ ਸਾਡਾ ਪੜਦਾ ਚੱਕਿਆ ਗਿਆ ਵੀ ਜਾਨਵਰ ਇੰਨੇ ਦਾ ਸੀਗਾ, ਵੀਰੇ ਤੁਸੀਂ ਮੁੱਲ ਦੱਸਦਾ ਵੀ ਸਾਡਾ ਗਾਂਹ ਨਿਕਲਣਾ ਨਹੀਂ। ਉਹ ਵੀਡੀਓ ਦੇ ਵਿੱਚ ਮੈਂ ਤਾਂ ਮੁੱਲ ਨਹੀਂ ਦੱਸਿਆ ਸੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਦੱਸਿਓ ਨਾ ਵੀ ਕਿਵੇਂ ਲੱਗੀ ਆ ਵੀ ਲਾਈਵ ਸੌਦਾ ਵੀ। ਤੇ ਹੁਣ ਅੰਕਲ ਜੀ ਹੁਣੀ ਚੋ ਕੇ ਦੇਖ ਰਹੇ ਆ ਹਨਾ, ਕਿਉਂਕਿ ਪਾਸ ਕਰਨੀ ਹੁੰਦੀ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਜਿਉਂਦੇ ਵੱਸਦੇ ਰਹੋ, ਮਿਲਦੇ ਆ ਕਿਤੇ ਹੋਰ ਵੀਡੀਓ 'ਚ। ਧੰਨਵਾਦ ਜੀ।